ਦੇ ਤੁਰ ਗਈਆਂ ਕੁੰਡਾਂ ਦੇ ਪਹਾੜ ਦੀਆਂ ਵਤਨਾਂ ਨੂੰ ਮੁੜ ਗਈਆਂ। ਹਾੜ ਦੀਆਂ ਕੁੜੀਆਂ ਦੇ ਸਹੁਰਿਆਂ ਦੇ ਤੁਰ ਗਈਆਂ ਕੁੰਡਾਂ ਦੇ ਪਹਾੜ ਦੀਆਂ ਵਤਨਾਂ ਨੂੰ ਮੁੜ ਗਈਆਂ। ਇੱਕ ਪੰਡ ਕੱਟਿਆ, ਹਾਏ ਵੇ ਇੱਕ ਪੰਡ ਕੱਟਿਆ, ਇੱਕ ਪੰਡ ਕੱਟਿਆ ਨਾ ਜਾਵੇ, ਤਰਜਣਾ ਜਿੱਤ ਨਾ ਲਗੇ ਨੀ ਮੈਨੂੰ ਤੋਰ ਦੇ, ਹਾਏ ਨੀ ਮੈਨੂੰ ਤੋਰ ਦੇ, ਮੈਨੂੰ ਤੋਰ ਦੇ ਮਾਏ ਮੁੱਕ ਲਾਵੇ, ਤਰਜਣਾ ਜਿੱਤ ਨਾ ਲਗੇ ਨੀ ਮੈਨੂੰ ਤੋਰ ਦੇ। ਰਾਤ ਸੁਪਨੇ ਚ ਟੁੱਟੀ ਮੇਰੀ ਵੰਗਲੀ, ਹਾਏ ਵੰਗਲੀ, ਹਾਏ ਵੰਗਲੀ। ਰਾਤ ਸੁਪਨੇ ਚ ਟੁੱਟੀ ਮੇਰੀ ਵੰਗਲੀ, ਆਵੇ ਮੱਥੇ ਤੇ ਤਾਰੇ ਨੀ ਮੁੱਤ ਸੰਗਲੀ, ਹਾਏ ਨੀ ਮੈਂ ਸੰਗਲੀ। ਦਿਲ ਫੜ ਲਾ ਦੇ ਮੇਰੇ ਬਿਜਲੀ ਚਲਾਉਣ, ਛਾਪਣ ਬਣ ਮੈਨੂੰ ਪੌੜੀਆਂ ਦਾ ਲਾਉਣ, ਮੈਨੂੰ ਡਰ ਕੱਤਰੀ, ਹਾਏ ਮੈਨੂੰ ਡਰ ਕੱਤਰੀ, ਮੈਨੂੰ ਡਰ ਕੱਤਰੀ ਤੋਂ ਆਵੇ, ਤਰਜਣਾ ਜਿੱਤ ਨਾ ਲਗੇ ਨੀ ਮੈਨੂੰ ਤੋਰ ਦੇ। ਬੁੱਲ ਤੇ ਪਰੰਗ ਤੱਕ ਡੋਰੀਆਂ, ਹਾਏ ਡੋਰੀਆਂ, ਹਾਏ ਡੋਰੀਆਂ। ਬੁੱਲ ਬੁੱਲ ਤੇ ਪਰੰਗ ਤੱਕ ਡੋਰੀਆਂ, ਮੇਰੀ ਅੱਲ੍ਹੜੀ ਜਵਾਨੀ ਵਿੱਚ ਗੋਰੀਆਂ, ਹਾਏ ਨੀ ਮੈਂ ਗੋਰੀਆਂ। ਚੜ ਕੇ ਮੈਂ ਸੱਚੀ ਮੈਨੇ ਬੜੇ ਮੋਹਿ ਤੱਕਦੀ ਰਹਾਂ ਮੈਂ ਕੰਧੇ ਆਪਣੇ ਦਾ ਰਾਹ, ਕਦੋਂ ਆਣ ਕੇ, ਹਾਏ ਕਦੋਂ ਆਣ ਕੇ, ਕਦੋਂ ਆਣ ਕੇ ਕੁੰਡਾ ਖੜਕਾਵੇ, ਤਰਜਣਾ ਜਿੱਤ ਨਾ ਲਗੇ ਨੀ ਮੈਨੂੰ ਤੋਰ ਦੇ। ਕੌਣ ਕੂੜੇ ਦੀ ਹਰਾਮ ਖੇਡ ਲੰਘ ਦੇ, ਹਾਏ ਲੰਘ ਦੇ, ਹਾਏ ਲੰਘ ਦੇ। ਕੌਣ ਕੂੜੇ ਦੀ ਹਰਾਮ ਖੇਡ ਲੰਘ ਦੇ, ਰੰਗ ਵੇਖ ਸਰੀਰ ਮੇਰਾ ਕੰਬਦੇ, ਹਾਏ ਨੀ ਮੈਂ ਕੰਬਦੇ। ਪੁੱਤ ਪੁੱਤ ਮਿਣੀ ਚਮਕੀਲੇ ਲੰਘ ਗਿਆ, ਰੱਬ ਦੀ ਸੌਂਹ ਨੇ ਮੈਨੂੰ ਇੱਕ ਨਾਲ ਲਾਇਆ, ਸਿੰਘ ਪਿਆਰ ਵਾਲੀ, ਸਿੰਘ ਪਿਆਰ ਵਾਲੀ, ਸਿੰਘ ਪਿਆਰ ਵਾਲੀ, ਜਿਵੇਂ ਕੋਈ ਹਲਾਵੇ, ਤਰਜਣਾ ਜਿੱਤ ਨਾ ਲਗੇ ਨੀ ਮੈਨੂੰ ਤੋਰ ਦੇ, ਹਾਏ ਮੈਨੂੰ ਤੋਰ ਦੇ।
ਭੂਆ ਫੁੱਫੜ ਦੇ ਗੀਤ ਮਾੜੇ ਮੋਟੇ।
ਹਾਂ, ਤੇ ਹੱਸਣ ਖੇਡਣ ਵਾਸਤੇ ਹੀ ਸਾਨੂੰ ਘਰ ਵਾਲਿਆਂ ਨੇ 40-4500 ਰੁਪਏ ਦਿੱਤਾ ਬਾਈ ਜੀ। ਤੇ ਹੱਸਣ ਖੇਡਣ ਵਾਸਤੇ ਹੀ ਆਪਾਂ ਸਾਰੇ ਇੱਥੇ ਇਕੱਠੇ ਹੋਏ ਆ। ਹੱਸਣ ਖੇਡਣ ਦੀ ਗੱਲ ਤਾਂ ਗੁਰਬਾਣੀ ਵੀ ਕਹਿੰਦੀ ਹੈ ਬਈ, ਨੱਚਣ ਕੁੱਦਣ ਮਨ ਕਾ ਚਾਉ,
ਦਾਰੂ ਪੀਓ ਤੇ ਪਕੌੜੇ ਖਾਓ।
ਇਹ ਤਾਂ ਤੇਰਾ ਵੀ ਡੈਡੀ ਕਹਿੰਦੀ ਹੋਣੀ ਹੈ।
ਸੋ ਮੈਂ ਸ਼ੁਰੂ ਕਰਨ ਲੱਗਿਆ। ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਮੈਂ ਹੋਰ ਕਰਨ ਲੱਗਾ ਬਰਾਤੀ ਸਾਹਿਬਾਨਾਂ ਅੱਗੇ ਵੀ ਆਪਣਾ ਦਾਰੂ ਸੁੱਕਾ ਵੀ ਬਾਈ ਜੀ ਪੀ ਜਾਓ ਤੇ ਸਾਡੇ ਕਲਾਕਾਰਾਂ ਵੱਲ ਵੀ ਥੋੜ੍ਹਾ ਜਿਹਾ ਧਿਆਨ ਦੇ ਕੇ ਰੱਖਣਾ। ਤੇ ਇੱਕ ਬੇਨਤੀ ਮੇਰੀ ਹੋਰ ਹੈ, ਮੈਂ ਹਰ ਜਗ੍ਹਾ ਤੇ ਕਰਦਾ ਹੁੰਦਾ ਵੀ ਤਕਰੀਬਨ ਤੁਸੀਂ ਮੇਰੇ ਗੀਤ ਸੁਣੇ ਆ, ਜਿੰਨੇ ਮੇਰੇ ਗੀਤ ਸੁਣੇ ਆ ਉਹ ਮੇਰੇ ਆਪਣੇ ਲਿਖੇ ਔਰ ਗਾਏ ਹੁੰਦੇ ਆ। ਬੇਨਤੀ ਇਸ ਗੱਲ ਦੀ ਹੈ ਵੀ ਕੋਈ ਵੀ ਮੇਰਾ ਹੱਥ ਖੜਾ ਕਰਕੇ ਕਿਸੇ ਹੋਰ ਕਲਾਕਾਰ ਦੇ ਗਾਏ ਹੋਏ ਗੀਤ ਦੀ ਫਰਮਾਇਸ਼ ਨਾ ਕਰੇ। ਮੈਨੂੰ ਹੋਰ ਕਿਸੇ ਦਾ ਗੀਤ ਆਉਂਦਾ ਨਹੀਂ, ਮੇਰੀ ਬੇਨਤੀ ਹੈ।
ਮੈਂ ਵੀ ਆਪਣੇ ਗੀਤ ਆਪ ਹੀ ਲਿਖਦਾ ਤੇ ਆਪ ਹੀ ਗਾਉਂਦਾ, ਕੋਈ ਵੀ ਬਾਈ ਲੱਤ ਖੜੀ ਕਰਕੇ ਮੈਨੂੰ ਨਹੀਂ ਫਰਮਾਇਸ਼ ਲੱਗਾ।
ਸੋ ਮੇਰੇ ਸਭ ਤੋਂ ਪਹਿਲਾਂ ਮੇਰੇ ਲਿਖੇ ਗੀਤ ਆਏ ਸੀਗੇ, ਉਸ ਤੋਂ ਬਾਅਦ ਮੇਰਾ ਸਭ ਤੋਂ ਪਹਿਲਾਂ ਗਾਇਆ ਹੋਇਆ ਗੀਤ ਆਇਆ ਸੀਗਾ, ਭੱਜ ਜਾ ਵੇ ਮਿੱਤਰਾ
ਟਕੂਆ ਟਕੂਆ ਫੜ ਕੇ
ਭਾਬੀਏ ਭੈਣ ਤੇਰੀ ਨਾਲ ਦਿਓਰ ਤੇਰਾ ਕਦੋਂ ਖੇਡੂ,
ਤੁਣ ਦੁਨੀਆ
ਤੇਰੀ ਮਾਂ ਦੀ ਤਲਾਸ਼ੀ ਲੈਣੀ ਸੀ, ਬਾਪੂ ਸਾਡਾ ਗੁੰਮ ਹੋ ਗਿਆ।
ਰਾਤੀ ਸਾਡਾ ਕੋਠਾ ਹੋ ਗਿਆ,
ਤੇ ਉਸ ਤੋਂ ਬਾਅਦ ਮੇਰਾ ਪਹਿਲਾ ਐਲਪੀ ਰਿਕਾਰਡ ਸੀਗਾ ਵੱਡਾ, ਗੜਬੇ ਵਰਗੀ ਰੰਨ ਵੇ ਜੀਜਾ ਲੱਕ ਮਿਲਦਾ,
ਮੇਰਾ ਵੀ ਮਿਲਦਾ।
ਤੇਰਾ ਲੱਕ ਤਾਂ ਰੱਸੇ ਨਾਲ ਮਿਲਿਆ ਜਾਊ। ਐ ਭੁੱਲ ਗਈ ਮੈਂ ਘੁੰਡ ਕੱਢਣਾ ਜੇਠਾ ਵੀ ਮਾਫ ਕਰੀ ਯਾਰ ਵਗੈਰਾ ਬਹੁਤ ਗੀਤ ਸੁਣਿਆ। ਇੱਕ ਮੇਰਾ ਪਿੱਛੇ ਜਿਹਾ ਧਾਰਮਿਕ ਗੀਤ ਰਿਕਾਰਡ ਆਇਆ ਸੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ, ਮੈਂ ਤੀਰ ਸੱਚੀ ਸਰਕਾਰ ਦਾ ਹਾਂ, ਤੇ ਇਹ ਵੀ ਮੈਂ ਗਾ ਕੇ ਸੁਣਾਉਂਗਾ। ਅਜੇ ਥੋੜਾ ਸੈੱਟ ਹੋ ਲਵੇ ਕੰਮ। ਲੋ ਇੱਕ ਗੀਤ ਮੈਂ।